ਮਰਹੂਮ ਪੰਜਾਬੀ ਗਾਇਕ sidhu moosewala punjab ਦਾ ਉਹ ਸਿੰਗਰ ਜਿਸ ਨੇ ਪੰਜਾਬੀ ਫਿਲਮ ਇੰਡਸਟਰੀ ਤੋਂ ਲੈ ਕੇ ਹਾਲੀਵੁੱਡ ਨੂੰ ਹਿਲਾ ਕੇ ਰੱਖ ਦਿੱਤਾ ਸੀ, ਜਿਸ ਨੇ ਪੰਜਾਬੀਆਂ ਦੇ ਨਾਲ-ਨਾਲ ਦੇਸ਼ ਦੁਨੀਆ 'ਚ ਵਸਦੇ ਕਰੋੜਾਂ ਲੋਕਾਂ ਦਾ ਦਿਲ ਜਿੱਤਿਆ ਤੇ ਵੱਡੀਆਂ ਹਸਤੀਆਂ ਵੀ ਸਿੱਧੂ ਨੂੰ ਚਾਹੁਣ ਲੱਗੀਆਂ। ਇਸੇ ਕਰਕੇ ਹੀ ਸਿੱਧੂ ਬਹੁਤਿਆਂ ਦੀਆਂ ਅੱਖਾਂ ਵਿੱਚ ਰੜਕਣ ਲੱਗਿਆ। ਤਾਂ ਜਦੋਂ ਉਸ ਦਾ ਮੁਕਾਬਲਾ ਨਾ ਹੋਇਆ ਤਾਂ ਉਸ ਨੂੰ ਮਰਵਾ ਦਿੱਤਾ ਗਿਆ। ਸਾਲ ਦੋ ਹਜ਼ਾਰ ਬਾਈ ਦੀ ਉਨੱਤੀ ਮਈ ਨੂੰ ਵੈਰੀਆਂ ਨੇ ਜ਼ਿਲ੍ਹਾ ਮਾਨਸਾ ਦੇ ਪਿੰਡ ਜਵਾਹਰਕੇ 'ਚ ਗੋਲੀਆਂ ਮਾਰ ਕੇ ਛਲਣੀ ਕਰ ਦਿੱਤਾ। ਕੱਲ੍ਹ ਨੂੰ ਉਨੱਤੀ ਮਈ ਦਿਨ ਬੁੱਧਵਾਰ ਹੈ। ਉਨੱਤੀ ਮਈ ਦਾ ਨਾਮ ਸੁਣਦੇ ਹੀ ਉਸ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਸਾਡੇ ਅੱਖਾਂ ਮੂਹਰੇ ਘੁੰਮਣ ਲੱਗ ਜਾਂਦੀਆਂ ਨੇ ਤੇ ਸੀਨਿਆਂ ਦੇ ਵਿੱਚ ਚੀਸ ਪੈਂਦੀ ਹੈ। ਸੀਨੇ ਦੇ ਵਿੱਚ ਦਰਦਾਂ ਦਾ ਸਮੁੰਦਰ ਚੁੱਕੀ ਫਿਰਦੇ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਸਿੱਧੂ ਦੇ ਫੈਨਜ਼ ਨੂੰ ਅਪੀਲ ਕਰਦਿਆਂ ਕਿਹਾ ਕਿ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਿੱਧੂ ਦੀ ਦੂਜੀ ਬਰਸੀ ਮੂਸੇਵਾਲਾ ਦੇ ਪਿੰਡ ਦੇ ਗੁਰੂ ਘਰ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ। ਇਸ ਦੇ ਨਾਲ ਹੀ ਸਿੱਧੂ ਦੇ ਫੈਨਜ਼ ਨੂੰ ਇੱਕ ਖਾਸ ਗੱਲ ਵੀ ਕਹੀ ਹੈ।
ਬਹੁਤ ਵਧੀਆ ਚੱਲ ਰਹੀ ਹੈ। ਦੇਖੋ, ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, ਉਨੱਤੀ ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਸੰਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰੋਗੇ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ ਤੀਹ ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਪਰ ਕੇਵਲ ਉਹਨਾਂ ਦਾ ਦਸ ਦਸ ਸਾਢੇ ਦਸ ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਹੋ।
ਬਲਕੌਰ ਸਿੰਘ ਹੋਰਾਂ ਨੇ ਦੱਸਿਆ ਕਿ ਉਨੱਤੀ ਮਈ ਨੂੰ ਬ੍ਰਿਟਿਸ਼ ਰੈਪਰ ਅਤੇ ਸਿੰਗਰ ਇੱਕ ਗਾਣਾ ਰਿਲੀਜ਼ ਕਰ ਰਹੀ ਹੈ, ਜਿਸ ਦੇ ਵਿੱਚ sidhu moosewala ਨੇ ਵੀ ਕੰਮ ਕੀਤਾ ਹੈ। ਖੈਰ, ਦੋ ਸਾਲਾਂ ਤੋਂ ਲਗਾਤਾਰ ਸਿੱਧੂ ਦੇ ਇਨਸਾਫ ਲਈ ਬਲਕੌਰ ਸਿੰਘ ਸੰਘਰਸ਼ ਕਰ ਰਹੇ ਹਨ। ਇਨਸਾਫ ਦੀਆਂ ਤਾਰੀਕਾਂ ਹਾਲੇ ਬੜੀਆਂ ਲੰਮੀਆਂ ਜਾਪਦੀਆਂ ਨੇ। ਆਖਿਰ ਕਦੋਂ ਤੇ ਕਿਹੜੀ ਤਾਰੀਕ ਨੂੰ ਤੇ ਕਿਹੜੀ ਅਦਾਲਤ ਦੇ ਵਿੱਚ ਬਲਕੌਰ ਸਿੰਘ ਹੋਰਾਂ ਨੂੰ ਇਨਸਾਫ ਮਿਲੇਗਾ, ਇਹ ਤਾਂ ਆਉਣ ਵਾਲਾ ਭਵਿੱਖ ਹੀ ਦੱਸੇਗਾ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।